ਹੈਲੋ, ਹਾਂਜੀ, Sat Shree Akal Ji ਸਾਨੂੰ ਸਾਰਿਆਂ ਨੂੰ। ਮੇਰੇ YouTube channel Gurleen Mehra ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਕੰਮ ਨੂੰ ਥੋੜ੍ਹਾ ਜਿਹਾ ਲੇਟ ਹੀ ਹੋ ਗਏ ਜੀ, Navjot ਨੂੰ ਬੁਖਾਰ ਚੜ੍ਹਿਆ ਕਰਕੇ ਜੀ। ਹਾਂਜੀ, ਇਹ ਦੇਖੋ, ਮੈਂ ਤੁਹਾਨੂੰ ਵੀਡੀਓ ਸ਼ੇਅਰ ਕੀਤੀ ਸੀ ਨਾ, ਇਹਦੇ 'ਚ ਨਾ ਬਹੁਤ ਜ਼ਿਆਦਾ ਦੇਖ ਲਓ ਮੇਰੇ ਆ ਗਏ ਬੂਟ ਬਾਟ, ਤੇ ਨਾਲੇ ਕਿੰਨੇ ਸੋਹਣਾ ਲੱਗਦਾ ਨਾ ਸਾਫ਼ ਜਿਹਾ। ਵੈਸੇ ਇਹਨੂੰ ਟੰਗੂਗੀ ਮੈਂ ਇਹਨੂੰ ਕਿਤੇ, ਹਾਲੇ ਮੇਰੇ ਕੋਲ ਨਾ ਕੀਲੀ ਜਿਹੀ ਕਢਵਾਉਂਗੀ ਫਿਰ ਟੰਗੂਗੀ। ਤੇ ਬਹੁਤ ਜ਼ਿਆਦਾ ਬੂਟ ਬਾਟ ਆ ਗਏ ਜੀ। ਮੈਂ ਦੇਖੋ ਜਿਵੇਂ ਵੀ ਮਰਜ਼ੀ ਆ, ਦੇਖੋ ਇੱਧਰ ਬਹੁਤ ਵਧੀਆ ਲੱਗਦਾ ਵੀ ਸਾਫ਼ ਸੁਥਰਾ ਜਿਹਾ। ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਬਣਾ ਲਿਓ ਨਾ ਇੱਦਾਂ। ਮੈਂ ਵੀਡੀਓ ਸ਼ੇਅਰ ਕੀਤੀ ਹੋਈ ਹੈ ਤੁਹਾਡੇ ਨਾਲ। ਮੈਨੂੰ ਤਾਂ ਵਧੀਆ ਲੱਗਿਆ ਜੀ, ਨਾਲੇ ਸੋਹਣਾ ਲੱਗਦਾ ਵੀ, ਇੰਨਾ ਭੈੜਾ ਵੀ ਨਹੀਂ ਲੱਗਦਾ ਜੇ ਦਰਵਾਜ਼ੇ 'ਤੇ ਵੀ ਟੰਗਿਆ ਆ, ਕਿਉਂਕਿ ਜਵਾਕਾਂ ਨੇ ਜਦੋਂ ਵੀ ਕੋਈ ਚੀਜ਼ ਕੱਢਣੀ ਪਾਉਣੀ ਹੁੰਦੀ ਹੈ, ਚੱਪਲ ਜੁੱਤੀ ਕੱਢ ਕੇ ਪਾ ਲੈਂਦੇ ਆਪਣਾ। ਇੱਧਰ ਜੀ ਆਪਣਾ Navjot ਪਿਆ ਵਾ, ਇਹਨੇ ਬੁਖਾਰ ਚੜਾ ਲਿਆ, ਦੋ ਤਿੰਨ ਦਿਨ ਹੋ ਗਏ। ਹੁਣ ਦਵਾਈ ਇਹਦੀ ਖਤਮ ਹੋ ਗਈ ਤੇ ਪਾਪਾ ਆਉਣਗੇ, ਫਿਰ ਆਪਾਂ ਦਵਾਈ ਦਵਾ ਕੇ ਲਿਆਉਂਦੇ ਹਾਂ। ਹਾਂ, ਕੀ ਕਹਿ ਰਹੇ ਸੀ ਪੁੱਤ, ਦੱਸੋ? ਹੈਂ, ਬਸ ਮੈਨੂੰ ਕੰਮ ਵੀ ਨਹੀਂ ਕਰਨ ਦਿੰਦਾ, ਮੰਮੀ ਮੇਰੇ ਕੋਲੇ ਬਹਿ ਜਾ, ਮੰਮੀ ਕੋਲੇ ਬਹਿ ਜਾ, ਤਾਂ ਮੇਰਾ ਕੰਮ ਵੀ ਲੇਟ ਹੋ ਗਿਆ ਜੀ। ਦੱਸ ਕੀ ਕਹਿ ਰਹੇ ਹੋ ਬਾਬੂ? ਹੂੰ, ਬਹਿ ਪੁੱਤ, ਕੰਮ ਵੀ ਕਰਨਾ ਵਾ। ਹੁਣ ਭਲਾ ਪਿਆਰ ਇੰਨਾ ਜਤਾਵੇ ਨਾ, ਹੁਣ ਦੇਖੋ ਕਿਵੇਂ ਪਿਆਰ ਦਿਖਾ ਰਿਹਾ ਵਾ ਜੀ। ਪੈ ਜਾ ਪੁੱਤ, ਪੈ ਜਾ ਬਸ, ਕੋਈ ਨਾ, ਡੈਡੀ ਆਂਦੇ ਫਿਰ ਦਵਾਈ ਦਵਾ ਕੇ ਲਿਆਉਂਦੇ, ਠੀਕ ਆ? ਕੀ ਕਹਿ ਰਹੇ? ਬੋਲ। ਹੂੰ, ਕੀ ਕਹਿ ਰਹੇ? ਲਿਆ ਦੇਣੀ ਹੈ। ਹੋਰ ਕੁਛ? ਨੂਣ ਲਿਆਵਾਂ ਨੂਣ ਲਾ ਕੇ? ਠੀਕ ਆ, ਲਿਆ ਦਿੰਦੀ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਦੀਦੀ।
Sat Sri Akal Ji.
ਹੋਰ ਸੁਣਾਓ ਕਿਵੇਂ ਹੋ?
ਵਧੀਆ।
ਆ ਜਾਓ ਜੀ, ਬਹਿ ਜਾਓ।
ਆ ਪਿਆ।
ਇਹ ਬੁਖਾਰ ਚੜਾ ਲਿਆ ਦੀਦੀ, ਮੈਂ ਬੁਖਾਰ ਚੜਿਆ ਹੋਇਆ, ਦੋ ਤਿੰਨ ਦਿਨ ਹੋ ਗਏ। ਬਹਿ ਜਾਓ, ਆ ਜਾਓ।
ਬਸ ਬੈਠੀ। ਕਿਹੜਾ ਹੁੰਦਾ?
ਉਲਟੀ ਦੇਣੀ ਦੁਬਾਰੇ?
ਨਾ, ਹੁਣ ਤਾਂ ਨਹੀਂ ਉਲਟੀ ਕੀਤੀ ਹੈਗੀ ਇਹਨੇ।
ਖੰਘ ਜ਼ੁਕਾਮ ਕੀ ਆ?
ਨਾਲੇ ਉਸ ਦਿਨ ਮੈਨੂੰ ਕਹੀ ਗਈ ਨਾ ਉਹ ਕੱਪੜੇ ਪਾ ਲਾ, ਠੰਡ ਲੱਗ ਜੂ, ਪਰ ਨਾ।
ਚੱਲ।
ਚਲ ਪਾ ਚੱਪਲਾਂ ਪੁੱਤ, ਤੁਸੀਂ ਇਹ ਦਵਾ ਲਿਆਏ ਹੋ ਹੈਂ?
ਆ ਜਾ ਰਿਹਾ।
ਚਲ ਪਾ ਪੁੱਤ, ਅੱਬਾ ਆਹ ਕੋਟ ਪਾ, ਆ ਪਾ ਲਾ ਕੋਟ, ਲੈ। ਪਾ ਲਾ, ਪਾ ਲਾ। ਹਾਂਜੀ, ਆਪਾਂ ਨਵੋ ਨੂੰ ਦਵਾਈ ਦਵਾ ਕੇ ਲਿਆਉਂਦੇ ਹਾਂ ਜੀ, ਫਿਰ ਮਿਲਦੇ ਹਾਂ ਜੀ। ਚਲੋ ਜਾਓ। ਹਾਂਜੀ, ਆਪਾਂ ਨਾ Navjot ਨੂੰ ਦਵਾਈ ਦਵਾ ਲਿਆਂਦੀ। Navjot ਤਾਂ ਨਾ ਦਵਾਈ ਨੂੰ ਦੇਖ ਦੇਖ ਕੇ ਮੇਰੇ ਵੱਲੀ ਝਾਕੀ ਜਾਵੇ ਕਿ ਇੰਨੀਆਂ ਦਵਾਈਆਂ ਆਹ ਤਾਂ ਉਹਨੂੰ ਦਿੱਤੀ ਹੈ ਜੀ ਪੀਣ ਵਾਲੀ, ਤੇ ਇੱਧਰ ਨਾ ਨਵੂ ਨੇ ਇੰਨੀਆਂ ਦਵਾਈਆਂ ਦੇ ਦਿੱਤੀਆਂ, ਨਵੂ ਮੇਰੇ ਮੂੰਹ ਵੱਲੀ ਝਾਕੇ ਕਿ ਮੈਨੂੰ ਇੰਨੀਆਂ ਲੈਣੀਆਂ ਪੈਣਗੀਆਂ ਇੰਨੀਆਂ। ਮੈਂ ਕਿਹਾ ਹੁਣ ਤਾਂ ਭਰਾਵਾ ਤੈਨੂੰ ਲੈਣੀਆਂ ਹੀ ਪੈਣੀਆਂ ਨੇ, ਜਾਂ ਤਾਂ ਨਾ ਸੁਣਦਾ ਨਹੀਂ ਹੁੰਦਾ ਹੈਗਾ, ਇੰਨੀ ਠੰਡ 'ਚ ਵੀ ਫਿਰਦਾ ਰਹਿੰਦਾ। ਚੱਲ ਪੁੱਤ ਲੈ ਲਾ ਦਵਾਈ ਹੁਣ।
ਕਹਿੰਦੇ ਤਿੰਨ ਟਾਈਮ, ਹੁਣ ਤਾਂ ਇੱਕ ਟਾਈਮ ਲੈ ਲਈ ਮੈਨੇ।
ਨਹੀਂ ਪੁੱਤ, ਇਹ ਹੁਣ ਜੇ ਲਵੇਂਗਾ, ਹੁਣ ਲਏਗਾ, ਤਿੰਨ ਟਾਈਮ ਲੈਣੀ ਆ ਇਹ। ਹੁਣ ਲੈ ਲੈ, ਫਿਰ ਦੁਪਹਿਰ, ਹੁਣ ਤਾਂ ਦੁਪਹਿਰ ਹੀ ਹੋਇਆ ਪਿਆ, ਫਿਰ ਸ਼ਾਮ ਨੂੰ ਲੈ ਲਈ, ਫਿਰ ਥੋੜਾ ਟਾਈਮ ਦੇਖ ਕੇ ਚਾਰ ਘੰਟੇ ਬਾਅਦ ਲੈ ਲਈ।
ਇੱਕ ਵਜੇ ਲੈਣੀ, ਇੱਕ ਵਜੇ ਲੈਣੀ।
ਲੈ ਫਿਰ ਠੀਕ ਕਿਵੇਂ ਹੋਏਗਾ ਜੇ ਦਵਾਈ ਨਹੀਂ?
ਯਾਰ ਮੈਂ ਇੱਕ ਵਜੇ ਲੈਣੀ ਆ ਨਾ, ਤੈਨੂੰ ਕਹਿ ਤਾ ਮੈਂ।
ਕਿਵੇਂ?
ਇੱਕ ਵਜੇ ਮੇਰਾ ਸਿਰ ਦੁਖਦਾ।
ਸਿਰ ਤਾਂ ਹੀ ਹਟੂਗਾ ਦੁਖਣੋਂ ਪੁੱਤ। ਲੈ ਲਾ, ਚੱਲ ਆ ਜਾ, ਮੈਂ ਤੇ ਦੰਨੀ ਆ।
ਹਾਏ ਓਏ।
ਇੰਨੀਆਂ ਦਵਾਈਆਂ ਦੇ ਦੀਆਂ ਇੰਨੀਆਂ ਨਾ ਉਹ ਲਊਗਾ ਕਿਵੇਂ? ਇਹ ਤਾਂ ਉਹੀ ਇੱਕ ਮਸਾਂ ਲੈਂਦਾ, ਨਖਰੇ ਬਹੁਤ ਕਰੂਗਾ ਹੁਣ ਦਵਾਈ ਲੈਣ ਲੱਗਿਆ ਇਹ। ਲੈ ਮੇਰਾ ਸੋਹਣਾ ਪੁੱਤ ਬਣ ਕੇ ਲੈ ਲਾ।
ਹੁੰਦਾ ਹੀ ਨਹੀਂ।
ਹਾਂ ਹਾਂ ਲੈ ਲਈ, ਫੋਨ ਲੈ ਲਈ ਬੇਸ਼ੱਕ, ਪਹਿਲਾਂ ਦਵਾਈ ਲੈ। ਚੱਲ ਲੈ ਲਾ ਮੇਰਾ ਸੋਹਣਾ ਪੁੱਤ, ਖੜਾ ਹੋ ਪੁੱਤ, ਆ ਜਾ ਪੁੱਤ, ਐ ਨਹੀਂ ਕਰਦੇ ਹੁੰਦੇ ਕਿ। ਲੈ ਲਾ, ਖੜਾ ਹੋ, ਆ ਜਾ।
ਕਿੰਨੀ ਆਏ ਦਿਖਾਈ ਤੁਹਾਡੇ ਭੈਣ ਨੇ।
ਚਾਰ ਨਹੀਂ, ਚੱਲ ਖੜਾ ਹੋ ਪੁੱਤ। ਆ ਜਾ ਮੇਰਾ ਸੋਹਣਾ ਪੁੱਤ, ਬਹੁਤ ਸਿਆਣਾ ਮੇਰਾ ਸੋਹਣਾ।
ਚਾਰ ਹੋਏ।
ਤੇ ਦੜੰਗੇ ਕਿੰਨੇ ਲਾਉਣਾ ਹੁੰਦਾ? ਇਹ ਤਾਂ ਚਾਰ ਹੀ ਨੇ ਗੋਲੀਆਂ, ਤੇ ਦੜੰਗੇ ਆਪਾਂ ਇੰਨੇ ਇੰਨੇ ਲਾਉਣੇ ਨੇ। ਚੱਲ ਉੱਠ ਮੇਰਾ ਪੁੱਤ,
ਓਏ ਤਾਂ ਮੇਰਾ ਚਾਰ ਸਾਲ ਦੇ ਅੱਗੇ ਲਾਣੀਆਂ ਮੂੰਹ ਤੇ।
ਆ ਜਾ ਪੁੱਤ।
ਹਾਏ ਓਏ।
ਐ ਨਹੀਂ ਕਰਦੇ ਹੁੰਦੇ ਕਿ ਦਵਾਈ ਲੈ ਲਈਦੀ ਆ ਮਿੰਟਾਂ 'ਚ। ਦੇਖ ਲੈ, ਹੱਥ ਨਾ ਜੋੜ। ਉਦੋਂ ਮੈਂ ਤੇਰੇ ਮੂਹਰੇ ਹੱਥ ਜੋੜਦੀ ਹੁੰਦੀ ਸੀ, ਪੁੱਤ ਨਾ ਫਿਰੋ ਠੰਡ 'ਚ, ਨਾ ਫਿਰੋ, ਜੋੜਦੀ ਹੁੰਦੀ ਸੀ ਨਾ। ਹੁਣ ਨਾ ਮੇਰੇ ਮੂਹਰੇ ਹੱਥ ਜੋੜ, ਖੜਾ ਹੋ ਜਾ ਪੁੱਤ। ਲੈ ਲੈ ਮੇਰਾ ਸੋਹਣਾ ਪੁੱਤ ਬਣ ਕੇ।
ਅੱਗੇ ਦਾ ਤਾਂ ਫੁਕਰੀ ਨੂੰ ਮਾਰ ਗਈ ਬਸ।
ਲੈ ਤੇਰੀ ਤੂੰ ਹੁਣ ਕਹਿਣਾ ਨਾ ਫੁਕਰੀ ਫੁਕਰੀਆਂ ਤੋਂ ਦੁਖੀ, ਮਾੜਾ ਜਿਹਾ ਠੀਕ ਹੁੰਦੇ ਸਾਰੀ ਫੇਰ ਭੱਜੇਗਾ ਮਾਰੇਗਾ। ਆ ਜਾ ਮੇਰਾ ਸੋਹਣਾ ਪੁੱਤ,
ਛੱਡ ਦੋ ਆਣਾ ਚੱਕਣਾ।
ਚੱਲ ਖੜਾ ਹੋ,
ਦੋ ਮਿੰਟ ਖੜ ਜਾ, ਦਿਮਾਗ ਠੰਡਾ ਹੋ ਲੈਣ ਦੇ ਦੋ ਮਿੰਟ।
ਚੱਲ ਆ ਜਾ ਪੁੱਤ। ਲੈ ਲਾ ਮੇਰਾ ਸੋਹਣਾ ਪੁੱਤ, ਖੜਾ ਹੋ। ਲੈ ਫੜ ਫੜ, ਦੇ ਡੋਲ ਨਾ ਦੇ ਰਜਾਈ ਤੇ ਪਾਣੀ। ਦੇਖ ਦੇਖ ਦੇਖ, ਇੱਕ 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 ਕਰਕੇ ਲੈ ਲੈ।
ਉਰੇ ਰੱਖ। ਉਹ ਤੁਹਾਡੀ ਭੈਣ ਉਰੇ ਰੱਖ।
ਡੋਲਣ ਸਿੱਟਣੀ
ਇਹ ਦੋ ਆ ਗਈਆਂ।
ਸਿੱਟਣੀਆਂ ਨਹੀਂ ਗੀਆਂ ਪੁੱਤ। ਨਹੀਂ ਨਹੀਂ, ਇਹ ਅਲੱਗ ਅਲੱਗ ਲੈ ਲੈ ਮੇਰਾ ਸੋਹਣਾ ਪੁੱਤ, ਛੇਤੀ ਕਰ ਲੈ। ਤੂੰ ਤਾਂ ਮੈਨੂੰ ਜਮਾ ਹੀ ਨਹੀਂ ਅੱਜ ਕੰਮ ਕਰਨ ਦੇ ਰਿਹਾ।
ਜੇ ਉਲਟੀ ਆ ਗਈ।
ਉਹ ਕੋਈ ਨਹੀਂ, ਇੱਥੇ ਹੀ ਕਰ ਲਈ, ਮੈਂ ਧੋ ਦੂੰਗੀ।
ਉਲਟੀ ਦਾ ਨਾਂ ਨਹੀਂ ਲਈਦਾ ਹੁੰਦਾ।
ਫਸ ਗਈ ਸੀ ਉਹ ਸੰਖ ਚ, ਭੁਰ ਜਾਣੀ ਸੀ।
ਚੱਲ ਦੂਜੀਆਂ ਵੀ ਲੈ ਲੈ।
ਵਾਹਿਗੁਰੂ ਕਹਿ ਕੇ ਲਈਦੀ ਆ।
ਬਸ ਸੋਹਣਾ ਹਨਾ। ਲੈ ਪੈ। ਸਿਰ ਦੁਖਦਾ ਪੁੱਤ?
ਮੰਮੀ ਦੇ ਦੇ।
ਨਹੀਂ ਨਹੀਂ, ਫੋਨ ਨਹੀਂ ਦੇਖਣਾ, ਤੇਰਾ ਸਿਰ ਦੁਖਦਾ। ਸਿਰ ਦੁਖਦਾ ਨਾ?
ਕੈਂਚੀ ਵਾਲੇ।
ਕੋਈ ਨਾ, ਅੱਧੇ ਕੁ ਘੰਟੇ ਬਾਅਦ ਚ ਲੈ ਲਈ। ਸੌ ਜਾ ਹੁਣ ਦਸ ਮਿੰਟ, ਫਿਰ ਬਾਅਦ ਚ ਲੈ ਲਈ।
ਉਹ ਤੇ ਪਿਆ ਹੋਊਗਾ।
ਹਜੇ ਤੂੰ ਆ ਵੀ ਲੈਣੀ ਆ ਪੁੱਤ, ਆ ਦੇਖ, ਆ ਆ ਵੀ ਪਈ ਆ ਹਜੇ ਤੇਰੀ ਇੱਕ ਗੋਲੀ, ਇਹ ਵੀ ਲੈਣੀ ਆ ਹਜੇ। ਇਹ ਤੂੰ ਦਸ ਮਿੰਟਾਂ ਤੱਕ ਲੈ ਲਈ, ਠੀਕ ਆ? ਚੱਲ ਪੈ ਜਾ।
ਹਾਂਜੀ, ਆਪਾਂ ਮੰਜਾ ਉਧੇੜ ਕੇ ਨਾ ਨਵਾਂ ਬੁਣਾਂਗੇ, ਖਰਾਬ ਜਿਹਾ ਹੋ ਗਿਆ ਸੀ। ਮੈਂ ਕਿਹਾ ਚਲੋ ਬਾਣ ਵੱਢ ਦਿੰਦੇ ਹਾਂ, ਫਿਰ ਇਹ ਜਾਲ ਦਾਂਗੇ ਆਪਾਂ ਤੇ ਨਵਾਂ ਮੰਜਾ ਬੁਣਾਂਗੇ ਜੀ ਆਪਾਂ। ਜੀ ਤੇ ਇੱਧਰਲੀ ਸਾਈਡ, ਉਧਰ ਤਾਂ ਨਹੀਂ ਆ ਡੱਕਿਆਂ ਜਿਹੀਆਂ ਤੇ, ਕਹਿਣ ਦਾ ਮਤਲਬ ਇੱਧਰ ਸਿੱਟ ਦੋ।
ਕਿੱਥੇ? ਅੱਗ ਜੀ ਤੇ ਇੱਧਰ ਨੂੰ ਮੱਚਦਾ ਨਾ ਨਾ ਵਗ ਜੇ ਸਾਲਾ ਇਹ।
ਨਹੀਂ ਬਚਦਾ, ਉਹੀ ਤਾਂ ਹੈ। ਇੱਧਰਲੇ ਪਾਸੇ ਜੀ, ਇੱਧਰ ਨੂੰ ਸਿੱਟ ਦੋ। ਚਲ ਸਾਫ਼ ਜਿਹਾ ਹੋ ਜਾਊਗਾ ਐਵੇਂ।
ਉਹ ਸ਼ਾਮ ਨੂੰ ਰੰਗ ਵੱਜ ਜਾਊਗਾ।
ਇਹਦੇ ਤੇ ਰੰਗ ਜਿਹਾ ਵਾਲ ਕੇ, ਜਿਵੇਂ ਇੱਥੇ ਕੱਪੜੇ ਜਿਹੇ ਫਸ ਜਾਂਦੇ ਆ, ਇਹਦੇ ਤੇ ਕੁਛ ਕਰਵਾ ਦਿਓ ਉਰੇ।
ਇਹਦੇ ਵੈਲਡਿੰਗ ਕਰਾ ਕੇ ਗ੍ਰਾਈਂਡਰ ਜਾਂ ਲਵਾ ਦੂਗਾ।
ਹੂੰ, ਤੇ ਨਾਲੇ ਰੰਗ ਜਿਹਾ ਹੋ ਜਾਊਗਾ ਨਾ, ਸੋਹਣਾ ਲੱਗੂਗਾ। ਫੋਨ ਮੰਗਦਾ ਸੀਗਾ, ਫੋਨ ਦੋ ਕੁ ਮਿੰਟ ਦੇਖਿਆ, ਕਹਿੰਦਾ ਮੇਰਾ ਤਾਂ ਜੀ ਨਹੀਂ ਕਰਦਾ, ਸੱਟ ਕੇ ਫੋਨ ਪੈ ਗਿਆ। ਮੈਂ ਕਿਹਾ ਚੱਲ ਪੈ ਜਾ, ਤੇ ਮੇਰਾ ਜੀ ਨਹੀਂ ਕਰਦਾ।
ਦਵਾਈ ਨੇ ਨੀਂਦ ਚਾੜਤੀ ਹੋਊ।
ਹੂੰ,
ਦਵਾਈ ਨੇ ਨੀਂਦ ਚਾੜ।
ਉਹੀ ਗੱਲ ਨਹੀਂ, ਜੀ ਨਹੀਂ ਕਹਿੰਦਾ ਮੇਰਾ ਕਰਦਾ। ਮੈਂ ਤਾਂ ਪਹਿਲਾਂ ਕਿਹਾ ਸੀ, ਮੈਂ ਕਿਹਾ ਨਾ ਦੇਖ। ਪਾ ਦਿਓ ਇੱਥੇ ਕਾ ਜਿੱਥੇ ਕਾ ਹਰਾ ਕਾਗਜ਼ ਜਿਹਾ ਨਹੀਂ ਪਿਆ, ਇਹਦੀ ਸੇਧ ਸੇਧ ਜਿਹੀ ਪਾ ਦਿਓ ਵੀ ਇੱਧਰ ਨੂੰ ਨਹੀਂ ਜਾਊਗੀ ਅੱਗ,
ਹੂੰ।
ਸਾਫ਼ ਜਿਹਾ ਹੋ ਜਾਊਗਾ। ਅੱਗ ਲਾ ਕੇ
ਅੱਗ ਲਾ ਕੇ ਅਸੀਂ ਉੱਥੇ ਨਬੂ ਕੋਲੇ ਬਹਿ ਗਏ ਜਾ ਕੇ ਵੀ ਚਲੋ ਉੱਥੇ ਬੈਠ ਜਾਂਦੇ ਹਾਂ ਉਹਦੇ ਕੋਲੇ। ਫਿਰ ਬਾਅਦ 'ਚ ਯਾਦ ਆਇਆ ਕਿ ਅੱਗ ਲਾਈ ਹੋਈ ਹੈ, ਵੀ ਕਿਤੇ ਵਧ ਹੀ ਨਾ ਜਾਵੇ। ਫਿਰ ਇਸ ਕਰਕੇ ਚਲੋ ਪਾਣੀ ਪਾ ਦਿੰਦੇ ਹਾਂ। ਫਿਰ ਉੱਥੇ ਪਾਣੀ ਪਾਤਾ ਸੀ ਵੀ ਅੱਗੇ ਨਾ ਵਧੇ ਉੱਧਰ ਉਹਨਾਂ ਦੇ ਨਾ ਆਹੋ ਕੀਤਾ ਕੁਛ ਬੀਜਿਆ ਬੂਜਿਆ ਹੋਇਆ ਵਾ, ਤਾਂ ਕਰਕੇ ਜੀ।
ਬਸ ਕਰੋ।
ਇਹਦਾ ਸੁੱਕ ਕੇ ਫੇਰ ਅੱਗ ਲੱਗ ਜਾਣੀ।
ਹੈਂ,
ਪਾਣੀ ਸੁੱਕ ਕੇ ਫੇਰ ਅੱਗ ਲੱਗ ਜਾਣੀ ਆ।
ਆਹ ਮੈਂ ਕਹਿੰਦੀ ਸੀਗਾ ਸੋਟੀ ਜਿਹੀ ਨਾਲ ਜਿਹਾ ਕਰ ਦਿੰਦੇ ਆ, ਡੋਰਾਂ ਡਾਰਾਂ ਜਿਹੀਆਂ ਕਿੰਨੀਆਂ ਪਈਆਂ ਨੇ, ਉਧਰੋਂ ਅੱਗ ਲੱਗ ਜਾਂਦੀ, ਆਲਾ ਦੁਆਲਾ ਜਿਹਾ ਸਾਫ਼ ਹੋ ਜਾਂਦਾ, ਕਿੰਨਾ ਭੈੜਾ ਜਿਹਾ ਲੱਗਦਾ ਸੀ। ਉਹ ਤੇ ਪਈ ਸੋਟੀ ਵੱਡੀ ਸਾਰੀ।
ਹਾਂਜੀ, ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ।
ਕਦੇ ਉਹ ਡੋ- ਉਹਦੇ ਵਿੱਚ ਫਸ ਜਾਂਦਾ ਵਾ ਨਾ, ਟਾਹਣੀਆਂ ਜਿਹੀਆਂ 'ਚ ਫਸ ਕੇ ਫੇਰ ਅੱਗ ਬੁਝ ਜਾਂਦੀ ਹੈ।
ਅੱਜ ਤਾਂ ਜੀ ਆਪਾਂ ਬਾਹਰਲਾ ਹੀ ਆਲਾ ਦੁਆਲਾ ਸਾਫ਼ ਕੀਤਾ ਜੀ, ਸੋਹਣਾ ਲੱਗਦਾ ਜੀ ਸਾਫ਼ ਕੀਤਾ ਹੋਇਆ।
ਲੱਗੀ ਨਹੀਂ, ਲੱਗੀ ਨਹੀਂ। ਡੱਬੀ ਦੇਵਾਂ?
ਹੂੰ।
ਡੱਬੀ ਦੇਵਾਂ?
ਹੂੰ।
ਹੂੰ, ਲਿਆਵਾਂ?
ਲਿਆ।
ਆਪਣੇ ਵਰਗੇ ਸਾਫ਼ ਵੀ ਕਰਦੇ ਆ, ਉਹ ਨਹੀਂ ਦਿਖਦਾ। ਉਹਦੇ ਮੇਰੀਆਂ ਤਾਂ ਪਾਥੀਆਂ ਵੀ ਸਾਰੀਆਂ ਖਰਾਬ ਕਰਤੀਆਂ, ਉਹਦੇ ਉੱਤੇ ਹੀ ਕੂੜਾ ਸੁੱਟਿਆ, ਕਿੰਨੀਆਂ ਪਾਥੀਆਂ ਪਈਆਂ। ਨਹੀਂ ਵੀ ਤੁਸੀਂ ਅੱਗੇ ਚਲੇ ਜਾਓ, ਅੱਗੇ ਸੁੱਟ ਲਓ ਕੂੜਾ, ਇੱਥੇ ਹੀ ਸੁੱਟ ਦੇਣਗੇ ਜਿਹੜਾ ਦੇਖੋ ਇੱਥੇ ਹੀ ਸੁੱਟ ਦਿੰਦਾ ਹੈ।
ਸਾਲੇ ਨੂੰ ਅੱਗ ਤਾਂ ਵਧੀਆ ਲੱਗਦੀ ਘਾਹ ਜਿਹੇ ਨੂੰ। ਘਾਹ ਜਿਹੇ ਨੂੰ ਅੱਗ ਦਾ ਪੈਟਰੋਲ ਵਾਂਗੂ ਲੱਗਦੀ ਹੈ।
ਉਹੀ ਤਾਂ ਹੈ, ਜੇ ਕਿਸੇ ਨੂੰ ਕਹੋ ਅਗਲਾ ਕਹਿੰਦਾ ਕਿਹੜਾ ਤੁਹਾਡੀ ਆ। ਲੈ ਵੀ ਤੁਹਾਡੀ ਦਾ ਤਾਂ ਮਤਲਬ ਨਹੀਂ, ਮੁਸਕ ਤਾਂ ਘਰ 'ਚ ਅੰਦਰ ਹੁੰਦਾ ਸਾਹਮਣੇ।
ਹਾਂਜੀ, ਆਪਾਂ ਨੇ ਇੱਕ ਦੋ ਜਣਿਆਂ ਨੇ ਵਧਾਈਆਂ ਦਿੱਤੀਆਂ, ਉਹਨਾਂ ਨੂੰ ਲੱਗਿਆ ਕਿ ਆਪਾਂ ਖਰੀਦ ਲਈ, ਪਰ ਨਹੀਂ ਜੀ, ਆਪਾਂ ਨਹੀਂ ਖਰੀਦ।
ਉਦਣ ਇੱਕ ਦਿਨ ਬੋਬੀ ਨੇ ਲਾਈ ਵਿਚਾਰੇ ਨੇ ਉੱਧਰ ਮਿੱਟੀ ਦਾ ਤੇਲ ਪਾ ਕੇ, ਉੱਥੇ ਉੱਥੇ ਗਿੱਲਾ ਜਿਹੇ 'ਚ। ਚਲ ਲੱਗ ਤਾਂ ਗਈ ਅੱਗ, ਜੇ ਵੱਧ ਜੂਗੀ ਗਾਂਹ ਤੱਕ। ਆਹ ਲਿਫਾਫਾ ਸਿੱਟ ਦੋ ਉਹਦੇ ਨਾਲ, ਸੋਟੀ ਨਾਲ।
ਬਸ ਇਹਨੂੰ ਆਪੇ ਧੋ ਕੇ ਲਾ ਜਾਣੀ ਆ, ਹੌਲੀ ਹੌਲੀ ਲੱਗੂਗੀ।
ਮੈਂ ਕਿਹਾ ਉਸ ਦਿਨ ਤੂੰ ਸਫਾਈ ਕਰੀ ਸੀ, ਅੱਜ ਅਸੀਂ ਵੀ ਕਰਦੀ ਇੱਧਰੋਂ। ਹੋਰ ਕੀ ਸੋਹਣਾ ਜਿਹਾ ਲੱਗਦਾ, ਸੋਹਣਾ ਜਿਹਾ ਲੱਗਣ ਲੱਗ ਜਾਂਦਾ ਵਾ। ਦੋ ਦਿਨਾਂ ਨੂੰ ਦੇਖ ਲਿਓ ਜੀ ਤੁਸੀਂ, ਇੱਥੇ ਲੋਕਾਂ ਨੇ ਗੰਦ ਸਿੱਟਣ ਜਦੀ ਸ਼ੁਰੂ ਕਰ ਦੇਣਾ।
ਹਾਂਜੀ, ਆਪਾਂ ਵੀਡੀਓ the and ਇੱਥੇ ਕਰਦੇ, ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ ਜੀ।
ਇੱਥੇ ਤਾਂ ਵਧੀਆ ਮੱਚੂਗੀ ਕਿਉਂਕਿ ਇੱਥੇ ਪਾਥੀਆਂ ਵੀ ਪਈਆਂ ਦੇਖੋ। ਬਸ ਉੱਪਰ ਉੱਪਰੋਂ ਜੇ ਕੱਢ ਲਈਆਂ ਸੀ, ਫਿਰ ਗੰਦ ਜਿਹੇ ਚ ਕੱਢੀਆਂ ਹੀ ਨਹੀਂ।